ਇਹ ਜਿਹੜਾ ਹਾਰਮੋਨੀਅਮ ਹੈ ਜੀ, ਇਹ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਵੱਲੋਂ ਗੁਰਦੁਆਰਾ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਵਿੱਚ ਸੰਗਤਾਂ ਨੂੰ ਕੀਰਤਨ ਕਰਨ ਲਈ ਦਿੱਤਾ ਗਿਆ ਹਾਰਮੋਨੀਅਮ ਸਾਲ ਉੱਨੀ ਸੌ ਉਣਾਨਵੇਂ ਚ ਦਿੱਤਾ ਗਿਆ ਤਾ ਜੀ। ਤੇ ਇਹ ਹਾਰਮੋਨੀਅਮ ਦਾ ਤਸਵੀਰ ਹੈ ਜੀ, ਦੇਖੋ ਜੋ ਬਾਬਾ ਜੀ ਨੇ ਆਪਣੇ ਹੱਥਾਂ ਨਾਲ ਦਿੱਤਾ ਗਿਆ ਸੀ। ਇਹ ਇਹ ਪੋਥੀ ਸਾਹਿਬ ਹੈ ਜੀ, ਦਰਸ਼ਨ ਕਰਾਉਣੇ ਜੀ ਆਪ ਜੀ ਨੂੰ।
ਵਾਹਿਗੁਰੂ।
ਇਹ ਤਕਰੀਬਨ ਦੇਖੋ ਸਾਨੂੰ ਇੰਨਾ ਪਤਾ ਨਹੀਂ, ਇਹ ਸਵਾ ਸਾਲ ਤੋਂ ਸਵਾ ਸੌ ਸਾਲ ਤੋਂ ਵੱਧ ਪੁਰਾਣੇ ਪੋਥੀ ਸਾਹਿਬ ਹੈ ਜੋ ਹੱਥ ਲਿਖਤ, ਜੋ ਇਹਨਾਂ ਦੇ ਅੰਗ ਹੈ ਇਹ ਬਹੁਤ ਦੇਖੋ ਬਿਰਧ ਹੋ ਗਏ ਹੈ।
ਹੱਥ ਲਿਖ।
ਇਹਨਾਂ ਨੂੰ ਮਤਲਬ ਬਹੁਤ ਹੀ ਸੰਭਾਲ ਕੇ ਅਸੀਂ ਇਹ ਨਗਰ ਨਿਵਾਸੀਆਂ ਨੇ ਲਵਾਰੀ ਬਣਾਈ ਹੈ ਤਾਂ ਕਿ ਕੋਈ ਇਸ ਨੂੰ ਹੱਥ ਲਾ ਕੇ ਇਹਨਾਂ ਦੇ ਅੰਗਾਂ ਨੂੰ ਕੋਈ ਛੇੜਛਾੜ ਨਾ ਕਰ ਸਕੇ।
ਤੇਰਾਂ ਬਾਣੀਆਂ ਦਾ, ਤੇਰਾਂ ਬਾਣੀਆਂ ਦਾ।
ਤੇਰਾਂ ਬਾਣੀ ਬਾਣੀਆਂ ਕਹਿੰਦੇ ਨੇ ਕਿ ਤੇਰਾਂ।
ਸੋਲਾਂ ਸੌ ਵੀਹ ਅੰਗ ਹੈ ਜੀ।
ਹਾਂਜੀ, ਨਹੀਂ ਉਹ ਉੱਧਰ ਹੈ ਜੀ,
ਨਹੀਂ, ਇਹ ਸੋਲਾਂ ਸੌ।
ਉਹ ਦੂਸਰੀ।
ਹਾਂ ਉੱਧਰ ਹੈ। ਹਾਂਜੀ, ਇਹਨਾਂ 'ਚ ਕਿੰਨੀਆਂ ਬਾਣੀਆਂ ਜੀ?
ਤੇਰਾਂ ਬਾਣੀਆਂ ਜੀ।
ਇਹਨਾਂ 'ਚ ਤੇਰਾਂ ਬਾਣੀਆਂ ਜੀ। ਹਾਂਜੀ, ਤੇ ਇਸ ਤੋਂ ਬਾਅਦ ਇਹ ਨੀਚੇ ਹੈਗਾ ਜੀ ਢੋਲਕੀ ਜੀ, ਇਹ ਵੀ ਸਾਨੂੰ ਮਹਾਂਪੁਰਸ਼ਾਂ ਵੱਲੋਂ ਹੀ ਦਿੱਤੀ ਗਈ ਹੈ। ਇਹ ਦਰਸ਼ਨ ਕਰਾਉਣ ਲਈ ਰੱਖਿਆ ਗਿਆ ਜੀ। ਇਹ ਢੋਲਕੀ ਵੀ ਕੀਰਤਨ ਦੇ ਨਾਲ ਹੀ ਮਹਾਂਪੁਰਸ਼ਾਂ ਵੱਲੋਂ ਦਿੱਤੀ ਗਈ। ਪਰ ਲੇਕਿਨ ਅੱਜ ਦੇ ਸਮੇਂ ਦੇ ਵਿੱਚ, ਅੱਜ ਦੇ ਯੁੱਗ ਦੇ ਵਿੱਚ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਕੀਰਤਨ ਵੱਲ ਨੂੰ ਨਹੀਂ ਆਉਂਦੀ ਹੈ ਤੇ ਨਸ਼ਿਆਂ ਵੱਲ ਨੂੰ ਜਾਂਦੀ ਹੈ। ਤੇ ਲੇਕਿਨ ਪਿੰਡ ਦੀਆਂ ਸੰਗਤਾਂ ਜਾਂ ਗੁਰੂ ਘਰ ਜਾਂ ਮਹਾਂਪੁਰਸ਼ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਇਹ ਪ੍ਰੇਰਦੇ ਆ ਕਿ ਭਾਈ ਗੁਰੂ ਘਰਾਂ ਨਾਲ ਜੁੜੋ ਸੰਗਤਾਂ, ਸਿੱਖੀ ਦਾ ਪ੍ਰਭਾਵ ਪਵੇ। ਆਜੋ ਤੁਹਾਨੂੰ।